ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਹੀ ਭੈਣਾਂ ਵੀਰਾਂ ਨੂੰ। ਤੇ ਤੁਹਾਨੂੰ ਮੇਰੀ ਆਵਾਜ਼ ਸਹੀ ਆ ਰਹੀ ਹੈ, ਕਿਰਪਾ ਕਰਕੇ ਦੱਸ ਦਿਓ। ਤੇ ਅਸੀਂ ਇਸ ਵੇਲੇ ਮਨੀਲਾ ਦੇ ਵਿੱਚ ਆ ਤੇ ਅਸੀਂ ਲੈਸ ਪੀਨੀਅਸ ਉਧਰ ਜਾ ਰਹੇ ਹਾਂ ਜੀ।
ਲਾਸ ਪੀਨੀਅਸ।
ਲਾਸ ਪੀਨੀਅਸ, ਅਸੀਂ ਉਸ ਸ਼ਹਿਰ ਦੇ ਵੱਲ ਜਾ ਰਹੇ ਹਾਂ ਤੇ ਅਸੀਂ ਇੱਥੇ ਮਨੀਲਾ ਦੇ ਇੰਡੀਅਨ ਸਿੱਖ ਟੈਂਪਲ ਗੁਰੂ ਘਰ ਦੇ ਵਿੱਚੋਂ ਅਸੀਂ ਇੱਥੇ ਸਮਾਗਮ ਦੇ ਵਿੱਚ ਹਿੱਸਾ ਲੈ ਕੇ, ਜਿਹੜੇ ਇੱਥੇ ਦੀਵਾਨ ਹੁੰਦੇ ਆ ਹਰ ਐਤਵਾਰ ਨੂੰ, ਤੇ ਪ੍ਰਬੰਧਕੀ ਕਮੇਟੀ ਆ ਜਿਹੜੀ ਬਹੁਤ ਚੰਗੀ ਆ, ਤੇ ਮੇਰੇ ਲਈ ਇਹ ਬੜੀ ਤਸੱਲੀ ਦੀ ਗੱਲ ਆ, ਸਾਡੇ ਲਈ ਇਹ ਬੜੀ ਖੁਸ਼ੀ ਦੀ ਗੱਲ ਆ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਪੰਜਾਬੀ ਭੈਣਾਂ ਵੀਰ ਅੱਜ ਮਿਲੇ। ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨਹੀਂ ਆ। ਸੋ ਜਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਭੈਣਾਂ ਵੀਰ ਮਿਲੇ ਤੇ ਉਹ ਵੀ ਇੱਕ ਚੰਗੀ ਲੱਗਣ ਵਾਲੀ ਗੱਲ ਆ। ਤੇ ਆ ਜੀ ਅਸੀਂ ਇਸ ਵੇਲੇ ਇੱਥੋਂ ਦਾ ਟੋਲ ਪਲਾਜ਼ਾ ਜਿਹੜਾ ਉਹ ਕ੍ਰਾਸ ਕਰ ਰਹੇ ਆ। ਇਹ ਮੈਂ ਅੱਗੇ ਵੀ ਇੱਕ ਗੱਲ ਕਹੀ ਸੀ ਕਿ ਤੁਹਾਨੂੰ ਮਨੀਲਾ ਦੇ ਵਿੱਚ ਆ ਕੇ, ਫਿਲਪਾਈਨ ਦੇ ਵਿੱਚ ਆ ਕੇ, ਫਿਲਪਾਈਨ ਦੀ ਰਾਜਧਾਨੀ ਮਨੀਲਾ, ਤੁਹਾਨੂੰ ਇੱਥੇ ਆ ਕੇ ਲੱਗਦਾ ਨਹੀਂ ਕਿ ਤੁਸੀਂ ਭਾਰਤ ਦੇ ਵਿੱਚੋਂ, ਪੰਜਾਬ ਦੇ ਕਿਸੇ ਸ਼ਹਿਰ ਦੇ ਵਿੱਚੋਂ ਬਾਹਰ ਆ। ਉਹੋ ਜਿਹੀ ਪੁਲ ਆ ਤੇ ਉਹੋ ਜਿਹੀਆਂ ਹੀ ਸੜਕਾਂ। ਸੜਕਾਂ ਜਿਹੜੀਆਂ ਹਾਈਵੇ ਆ, ਉਹਨਾਂ ਦਾ ਪੱਧਰ ਆਪਣੇ ਪੰਜਾਬ ਦੀਆਂ ਸੜਕਾਂ ਨਾਲੋਂ ਉੱਚਾ ਹੈਗਾ, ਇਹਦੇ 'ਚ ਕੋਈ ਦੋ ਰਾਏ ਨਹੀਂ। ਟੋਲ ਵੀ ਬਿਲਕੁਲ ਉਸੇ ਤਰੀਕੇ ਦੇ ਨਾਲ ਹੀ ਆ ਤੇ ਭੈਣਾਂ ਵੀਰ ਵੀ ਬਿਲਕੁਲ ਉਸੇ ਤਰੀਕੇ ਦੇ ਨਾਲ ਆ। ਤੇ ਇੱਥੋਂ ਦੀ ਜਿਹੜੀ ਬੋਲੀ ਆ, ਉਹ ਸਾਡੇ ਪੰਜਾਬੀ ਆ ਜਿਹੜੇ ਜਿਸ ਤਰੀਕੇ ਦੇ ਨਾਲ ਬੋਲਦੇ ਆ, ਤੇ ਮੈਂ ਉਹਦੇ ਉੱਤੇ ਬੜਾ ਹੈਰਾਨ ਆ ਤੇ ਬਈ ਇਹਨਾਂ ਨੇ ਕਿੰਨਾ ਕੁਝ ਸਿੱਖਿਆ ਹੈਗਾ। ਸੋ ਗੱਲ ਹੈ ਜੀ ਕਿ ਇੱਥੇ ਪੰਜਾਬੀ ਪਿਆਰੇ ਬਹੁਤ ਵੱਡੀ ਗਿਣਤੀ ਦੇ ਵਿੱਚ ਆ, ਜਿਹੜੇ ਕਿ ਕਿਸੇ ਵੀ ਧਾਰਮਿਕ ਸਮਾਗਮ ਦੇ ਮੌਕੇ ਤੇ ਇਕੱਠੇ ਹੁੰਦੇ ਆ। ਅਸੀਂ ਜਿਸ ਦਿਨ ਆਏ ਆ ਤੇ ਉਸ ਦਿਨ ਨਗਰ ਕੀਰਤਨ ਦੇ ਵਿੱਚ ਵੀ ਗਏ। ਅੱਜ ਸਾਨੂੰ ਇੱਥੇ ਗੁਰੂ ਘਰ ਦੇ ਵਿੱਚ ਮੈਨੇਜਮੈਂਟ ਜਿਹੜੀ ਪ੍ਰਬੰਧਕੀ ਕਮੇਟੀ ਆ, ਉਹਨੇ ਬੋਲਣ ਦਾ ਵੀ ਸਮਾਂ ਦਿੱਤਾ। ਜਿਹੜੇ ਪੰਜਾਬੀ ਪਿਆਰੇ ਚੱਜ ਦਾ ਵਿਚਾਰ ਨੂੰ ਮੁਹੱਬਤ ਕਰਨ ਵਾਲੇ ਆ, ਉਹ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਮਿਲੇ ਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਬਹੁਤ ਸਾਰੇ ਫੋਨ ਆਏ, ਕਿਸੇ ਵੀਰ ਦਾ ਕੋਈ 100 ਕਿਲੋਮੀਟਰ ਦੂਰ ਤੋਂ ਆ, ਕਿਸੇ ਵੀਰ ਦਾ 300 ਕਿਲੋਮੀਟਰ ਦੂਰ ਤੋਂ ਆ। ਇਹਦੇ ਲਈ ਅਸੀਂ ਮਾਫੀ ਚਾਹੁੰਦੇ ਆ ਕਿ ਐਤਕੀ ਸਮਾਂ ਥੋੜਾ ਹੋਣ ਕਰਕੇ ਤੇ ਅਸੀਂ ਆਪ ਜੀ ਦੇ ਦਰਸ਼ਨ ਕਰਨ ਤੋਂ ਅਸਮਰੱਥ ਹਾਂ, ਪਰ ਤੁਸੀਂ ਇੰਨੀ ਮੁਹੱਬਤ ਦਿੰਦੇ ਤੇ ਅਗਲੀ ਵਾਰ ਜਦੋਂ ਆਏ ਤੇ ਉਦੋਂ ਵੱਡੀ ਗਿਣਤੀ ਦੇ ਵਿੱਚ ਜਿੰਨੇ ਵੀ ਪੰਜਾਬੀ ਪਿਆਰੇ ਆ, ਜਿੱਥੇ ਵੀ ਕਹੋਗੇ, ਜਦੋਂ ਵੀ ਕਹੋਗੇ, ਹਾਜ਼ਰ ਹੋਵਾਂਗੇ, ਤੁਹਾਡੇ ਕੋਲੋਂ ਕਈ ਕੁਝ ਸਿੱਖ ਕੇ ਜਾਵਾਂਗੇ। ਤੇ ਵੈਸੇ ਅਸੀਂ ਕਾਫੀ ਕੁਝ ਸਿੱਖਿਆ ਵੀ ਇੱਥੇ, ਕਿਉਂਕਿ ਜਿਹੜੀਆਂ ਧਾਰਨਾਵਾਂ ਬਣੀਆਂ ਹੁੰਦੀਆਂ ਨਾ, ਮੈਂ ਵੈਸੇ ਇੱਕ ਉਚੇਚੀ ਵੀਡੀਓ ਜ਼ਰੂਰ ਬਣਾਉਂਗਾ ਇਸ ਵਿਸ਼ੇ ਦੇ ਉੱਤੇ। ਜਦੋਂ ਅਸੀਂ ਮਨੀਲਾ ਦਾ ਨਾਂ ਲੈਂਦੇ ਆ, ਅਸੀਂ ਕਹਿੰਦੇ, ਅੱਛਾ, ਉਹ ਗੋਲੀ ਵਾਲਾ ਦੇਸ਼। ਇਹ ਗੋਲੀ ਵਾਲਾ ਦੇਸ਼ ਨਹੀਂ ਆ। ਗੱਲ ਇਹ ਕਿ ਆਪਾਂ ਇੱਕ ਰਾਏ ਬਣਾ ਲੈਂਦੇ ਹਾਂ ਜਦੋਂ ਕੋਈ ਵੀ ਖਬਰ ਆਉਂਦੀ ਆ ਵੀ ਭਾਈ ਉੱਥੇ ਗੋਲੀ ਮਾਰ ਦਿੰਦੇ ਆ, ਉੱਥੇ ਫਾਈਨਾਂਸ ਦਾ ਕੰਮ ਕਰਨ ਵਾਲਿਆਂ ਦੇ ਗੋਲੀਆਂ ਬਹੁਤ ਵੱਜਦੀਆਂ। ਮੈਨੂੰ ਇਦਾਂ ਨਹੀਂ ਕੋਈ ਜਿਹੜੇ ਭੈਣਾਂ ਵੀਰ ਆ, ਹਾਂ, ਇੱਕੜ ਦੁੱਕੜ ਘਟਨਾਵਾਂ ਤਾਂ ਹਰ ਥਾਂ ਤੇ ਵੱਜਦੀਆਂ, ਸਾਹਮਣੇ ਆਉਂਦੀਆਂ, ਪਰ ਆਪਾਂ ਕਹਿ ਦਈਏ ਵੀ ਭਾਈ ਸਾਰੇ ਪਾਸੇ ਉਹੀ ਕੁਝ ਹੋਈ ਜਾਂਦਾ, ਇਹ ਬਿਲਕੁਲ ਆਪਾਂ ਨੂੰ ਰਾਏ ਬਦਲਣ ਦੀ ਲੋੜ ਆ। 5 ਲੱਖ ਤੋਂ ਵੱਧ, ਦੇਖੋ ਮੈਨੂੰ ਪਹਿਲਾਂ ਜਾਣਕਾਰੀ ਮਿਲੀ ਸੀ ਵੀ 3, 3.5 ਲੱਖ ਇੱਥੇ ਪੰਜਾਬੀ ਰਹਿੰਦਾ, ਪਰ ਹੁਣ ਮੈਨੂੰ ਪਤਾ ਲੱਗਾ ਜੀ ਕਿ 5 ਲੱਖ ਤੋਂ ਵੱਧ ਪੰਜਾਬੀ ਫਿਲਪਾਈਨ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਰਹਿੰਦਾ।
ਰਾਜਧਾਨੀ ਮਨੀਲਾ ਦੇ ਵਿੱਚ ਉਵੇਂ ਰਹਿੰਦੇ ਪੰਜਾਬੀ, ਜਿਵੇਂ ਕਿ ਨਿਊਜ਼ੀਲੈਂਡ ਦੇ ਵਿੱਚ ਅਸੀਂ ਆਕਲੈਂਡ ਨੂੰ ਪੰਜਾਬੀਆਂ ਦਾ ਗੜ੍ਹ ਕਹਿੰਦੇ ਆ, ਜਿਵੇਂ ਕਿ ਆਸਟ੍ਰੇਲੀਆ ਦੇ ਵਿੱਚ ਅਸੀਂ ਮੈਲਬਰਨ ਨੂੰ ਪੰਜਾਬੀਆਂ ਦਾ ਗੜ੍ਹ ਕਹਿੰਦੇ ਆ, ਜਿਵੇਂ ਕਿ ਅਸੀਂ ਕੈਨੇਡਾ ਦੇ ਵਿੱਚ ਵੈਨਕੂਵਰ ਨੂੰ ਪੰਜਾਬੀਆਂ ਦਾ ਗੜ੍ਹ ਕਹਿੰਦੇ ਆ, ਜਿਵੇਂ ਕਿ ਇੰਗਲੈਂਡ ਦੇ ਵਿੱਚ ਸਾਊਥ ਹਾਲ ਨੂੰ ਪੰਜਾਬੀਆਂ ਦਾ ਗੜ੍ਹ ਕਹਿ ਦਿੰਦੇ ਆ, ਉਸ ਤਰੀਕੇ ਦੇ ਨਾਲ ਮਨੀਲਾ ਜਿਹੜਾ ਸ਼ਹਿਰ, ਰਾਜਧਾਨੀ ਹੈ ਜਿਹੜੀ, ਉਹ ਫਿਲਪਾਈਨ ਦੇ ਵਿੱਚ ਪੰਜਾਬੀਆਂ ਦਾ ਸਭ ਤੋਂ ਵੱਧ ਵਸੋਂ ਵਾਲਾ ਖੇਤਰ ਹੈਗਾ। ਪਰ ਇਹ ਵੀ ਇੱਥੋਂ ਦੇ ਲੋਕ ਆ ਜਿਹੜੇ, ਉਹ ਬਾਈ ਜੀ ਦੱਸਦੇ ਤੁਹਾਨੂੰ ਜਿੰਨੇ ਵੀ ਮਿਲੇ, ਦੇਖੋ ਅਸੀਂ ਤਾਂ ਪਹਿਲੀ ਵਾਰ ਆਏ ਆ, ਵੀ ਇਮਾਨਦਾਰੀ ਵੱਧ ਹੈਗੀ ਆ, ਇਮਾਨਦਾਰੀ ਦੇ ਸਿਰ ਦੇ ਉੱਤੇ ਕੰਮ ਵੱਧ ਚੱਲਦੇ ਆ। ਹਾਂ, ਜਿਹੜਾ ਗੋਲੀ ਗੱਪੇ ਵਾਲਾ ਕੰਮ ਆ, ਉਹ ਦੇਖੋ ਸਾਡੇ ਪਿੰਡ ਦੇ ਵਿੱਚ ਵੀ ਅੱਜ ਕੱਲ ਜਾਂ ਤੁਹਾਡੇ ਪਿੰਡ ਦੇ ਵਿੱਚ ਗਲੀ ਮੋੜ ਦੇ ਉੱਤੇ ਪਤਾ ਨਹੀਂ ਕਿੱਥੇ ਕੌਣ ਗੋਲੀ ਮਾਰ ਜੇ। ਜਿਵੇਂ ਕਿ ਪੰਜਾਬ ਦੇ ਵਿੱਚ ਅੱਜ ਕੱਲ ਥਾਂ ਥਾਂ ਤੇ ਕੁਝ ਚੱਲਦਾ, ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੱਲਦਾ, ਉਹਦੇ ਪਿੱਛੇ ਵੱਖੋ ਵੱਖਰੇ ਕਾਰਨ ਆ, ਕਿਉਂਕਿ ਫਾਈਨਾਂਸ ਦੇ ਕੰਮ ਵਾਲਿਆਂ ਦੀ ਆਪਸ ਦੇ ਵਿੱਚ ਟੱਕਰ ਵੀ ਹੋ ਸਕਦੀ ਆ। ਜੇ ਤੁਸੀਂ ਕਿਸੇ ਤੋਂ ਪੈਸੇ ਲੈਣੇ ਆ, ਉਹ ਪੈਸੇ ਦੇਣ ਤੋਂ ਅਸਮਰੱਥ ਆ ਜਾਂ ਮੁੱਕਰ ਗਿਆ, ਆਪਾਂ ਕੋਈ ਤਾੜਨਾ ਕਰਦੇ ਆ, ਉੱਥੇ ਕੋਈ ਨਾ ਕੋਈ ਵੈਰ ਵਿਰੋਧ ਦੀ ਭਾਵਨਾ ਆ ਗਈ। ਉਹਦੇ ਵਿੱਚ ਕਈ ਵਾਰੀ ਕੋਈ ਹੋਰ ਨਿੱਜੀ ਜ਼ਿੰਦਗੀ ਦੀਆਂ ਗੱਲਾਂ ਜਿਹੜੀਆਂ, ਕੋਈ ਔਰਤ ਦੀ ਗੱਲ, ਕੋਈ ਮਰਦ ਦੀ ਗੱਲ, ਕੁਝ ਇਸ ਤਰੀਕੇ ਦੀਆਂ ਗੱਲਾਂ ਆ ਗਈਆਂ। ਪਰ ਇਹ ਧਾਰਨਾ ਜਿਹੜੀ ਬਣੀ ਆ ਕਿ ਭਾਈ ਇੱਥੇ ਗੋਲੀਆਂ ਹੀ ਵੱਜ ਜਾਂਦੀਆਂ, ਇੱਥੇ ਸਿਰਫ ਆਹ ਹੀ ਕੁਝ ਹੁੰਦਾ ਰਹਿੰਦਾ, ਇਹੋ ਜਿਹਾ ਕੁਝ ਨਹੀਂ ਆ। ਸਾਨੂੰ 40-40 ਸਾਲ ਤੋਂ ਫਾਈਨਾਂਸ ਦਾ ਕੰਮ ਕਰਨ ਵਾਲੇ ਵੀਰ ਭੈਣ ਇੱਥੇ ਮਿਲੇ, ਜਿਹੜੇ ਇਹ ਗੱਲ ਕਹਿੰਦੇ, ਯਾਰ ਸਾਨੂੰ ਇੰਨਾ ਕੁ ਅਸੀਂ ਦੇਖਿਆ ਵੀ ਭਾਈ ਜੇਕਰ ਕੋਈ ਸਾਨੂੰ ਪੈਸੇ ਦਿੰਦਾ ਨਹੀਂ ਜਾਂ ਸਾਡਾ ਕੋਈ ਮੋਟਰਸਾਈਕਲ ਲੁੱਟਣ ਆਇਆ, ਅਸੀਂ ਕਹਿੰਦੇ ਲੈ ਜਾ, ਅਸੀਂ ਹੋਰ ਕਿਸੇ ਸਾਧਨ ਰਾਹੀਂ ਚਲੇ ਜਾਵਾਂਗੇ। ਉਸ ਵੇਲੇ ਉਹ ਕਹਿੰਦੇ ਜੀ ਆਪਣੀ ਜ਼ਿੰਦਗੀ ਬਚਾਉਣੀ ਸਾਨੂੰ ਜ਼ਰੂਰੀ ਹੁੰਦੀ ਆ। ਉਹ ਕਹਿੰਦੇ ਵੀ ਪਰ ਜੇ ਆਪਾਂ ਅੜਾਂਗੇ, ਹੁਣ ਜਿਹੜਾ ਬੰਦਾ ਲੁੱਟ ਖੋਹ ਕਰਨ ਆਇਆ ਤੇ ਆਪਾਂ ਕਹੀਏ ਵੀ ਜੇ ਤੂੰ ਹੱਥ ਲਾ ਕੇ ਦਿਖਾ, ਤੇ ਉਹ ਫਿਰ ਤੁਹਾਡੇ ਕੋਈ ਨੁਕਸਾਨ ਵੀ ਕਰ ਜਾਂਦੇ, ਜਾਨੀ ਜਾਂ ਮਾਲੀ ਨੁਕਸਾਨ ਕਰ ਜਾਂਦੇ ਆ। ਸੋ ਇਹਨਾਂ ਨੇ ਆਪਣੇ ਤਜਰਬੇ ਦੱਸੇ, ਅਸੀਂ ਉਹ ਤਜਰਬੇ ਸਿੱਖ ਰਹੇ ਆ। ਇਸ ਵੇਲੇ ਰਾਤ ਦਾ 9 ਵੱਜ ਕੇ ਤੇ 40 ਮਿੰਟ ਦਾ ਵੇਲਾ ਹੈਗਾ ਜੀ ਫਿਲਪਾਈਨ ਦੇ ਸਮੇਂ ਦੇ ਮੁਤਾਬਕ, ਭਾਰਤ ਦੇ ਨਾਲੋਂ 2.5 ਘੰਟੇ ਅੱਗੇ ਆ। ਜਿਵੇਂ ਹੁਣ 9 ਵੱਜ ਕੇ 40 ਮਿੰਟ ਹੋਏ ਤੇ ਇਹਦੇ ਵਿੱਚ 2.5 ਘੰਟੇ ਪਿੱਛੇ ਕਰ ਲਓ ਤੇ ਫਿਰ ਉਹ ਭਾਰਤ ਦਾ ਸਮਾਂ ਬਣ ਜਾਣਾ। ਪਰ ਗੱਲ ਇਹ ਜੀ ਕਿ ਇੱਥੇ ਦੱਸਿਆ ਗਿਆ ਵੀ ਰਾਤ ਨੂੰ 2 ਵਜੇ ਵੀ ਜੇਕਰ, 1 ਵਜੇ ਵੀ ਕੱਲੀ ਔਰਤ ਵੀ ਜੇਕਰ ਸੜਕ ਦੇ ਉੱਤੇ ਜਾਵੇ ਤਾਂ ਉਹਦੇ ਨਾਲ ਕੋਈ ਛੇਤੀ ਕਿਤੇ ਛੇੜਖਾਨੀ ਵਾਲੀ ਖਬਰ ਨਹੀਂ ਆਉਂਦੀ ਗੀ ਵੀ ਭਾਈ ਆਹ ਦੇਖੋ ਜੀ, ਇਹ ਚੱਲੀ ਸੀ ਤੇ ਇਹਦੇ ਨਾਲ ਕੋਈ ਬੁਰੀ ਨਜ਼ਰ ਦੇ ਵਾਲੇ ਕੋਈ ਗਲਤ ਕੰਮ ਕਰ ਗਏ ਆ, ਕੋਈ ਛੇੜਖਾਨੀ ਕਰ ਗਏ ਆ, ਕੋਈ ਬਦਤਮੀਜ਼ੀ ਕਰ ਗਏ ਆ। ਸੋ ਇਸ ਤਰੀਕੇ ਦੀਆਂ ਘਟਨਾਵਾਂ ਬਹੁਤ ਘੱਟ ਹੈਗੀਆਂ, ਹੈਗੀਆਂ ਵੀ ਆ, ਕਈ ਥਾਵਾਂ ਤੇ ਹੋਣਗੀਆਂ ਵੀ, ਪਰ ਬਹੁਤ ਘੱਟ ਆ। ਪਰ ਮਨੀਲਾ ਕਿਉਂਕਿ ਸਾਡੀ ਨਜ਼ਰ ਦੇ ਵਿੱਚ ਇੱਕ ਦੇਸ਼ ਆ, ਜਿਵੇਂ ਕਿ ਅਸੀਂ ਆਮ ਤੌਰ ਤੇ ਕਹਿ ਦਿੰਦੇ ਆ ਵੀ ਭਾਈ ਮਨੀਲੇ ਚੱਲੇ ਆ। ਹਾਂ, ਮਨੀਲੇ ਸ਼ਹਿਰ ਦੇ ਵਿੱਚ ਜਾਂ ਮਨੀਲੇ ਰਾਜਧਾਨੀ ਦੇ ਵਿੱਚ ਚੱਲੇ ਆ, ਓਦਾਂ ਫਿਲਪਾਈਨ ਆ। ਪਰ ਕਿਉਂਕਿ ਮਨੀਲੇ ਦੇ ਵਿੱਚ ਪੰਜਾਬੀਆਂ ਦਾ ਗੜ੍ਹ ਆ, ਇਸ ਕਰਕੇ ਅਸੀਂ ਮਨੀਲਾ ਨੂੰ ਹੁਣ ਦੇਸ਼ ਮੰਨਣਾ ਸ਼ੁਰੂ ਕਰਤਾ, ਜਦ ਕਿ ਉਵੇਂ ਨਹੀਂ ਆ। ਪਰ ਇਹ ਜੀ ਕਿ ਮਨੀਲੇ ਨੇ ਵੀ ਪੰਜਾਬੀਆਂ ਨੂੰ, 5 ਲੱਖ ਹੋਣ ਜਾਂ 6 ਲੱਖ ਹੋਣ ਜਾਂ 2 ਲੱਖ ਹੋਣ ਜਾਂ 10 ਲੱਖ ਹੋਣ, ਇਹਨੇ ਪੰਜਾਬੀਆਂ ਨੂੰ ਸੰਭਾਲਿਆ ਤਾਂ ਹੈ ਹੀ। ਜੇ ਇੱਕ ਪੰਜਾਬੀ ਇੱਥੇ ਆਇਆ, ਉਹਨੇ ਆਪਦੇ ਟੱਬਰ ਦੇ ਪੰਜ ਜੀਆਂ ਨੂੰ ਪਿੱਛੇ ਵੀ ਸੰਭਾਲਿਆ। ਹਾਲਾਂਕਿ ਇਹਨਾਂ ਦੀ ਕਰੰਸੀ ਕੋਈ ਬਹੁਤੀ ਮਜ਼ਬੂਤ ਨਹੀਂ ਆ। ਮਨੀਲਾ ਨੂੰ ਆਪਾਂ ਗਰੀਬ ਦੇਸ਼ਾਂ ਦੇ ਤੌਰ ਦੇ ਉੱਤੇ ਜਾਣਦੇ ਆ। ਪਰ ਗੱਲ ਇਹ ਜੀ ਕਿ ਇੱਥੋਂ ਦੀ ਵਸੋਂ ਬਹੁਤ ਗਰੀਬ ਵੀ ਆ, ਪਰ ਇੱਥੇ ਅਮੀਰ ਤੋਂ ਅਮੀਰ ਵੀ ਪਏ ਆ। ਪੰਜਾਬੀਆਂ ਨੂੰ ਮੈਂ ਦਰਮਿਆਨੀ ਵਸੋਂ ਵਾਲੇ ਮੰਨਦਾ ਵੀ ਭਾਈ ਠੀਕ ਠੀਕ ਆਈ ਚਲਾਈ ਸੋਹਣੀ ਚੱਲਦੀ ਕਈਆਂ ਦੀ, ਕਈਆਂ ਦੀ ਹਲੇ ਸੰਘਰਸ਼ ਸ਼ੁਰੂ ਹੋਇਆ, ਕਈਆਂ ਦਾ ਸੰਘਰਸ਼ ਪ੍ਰਵਾਨ ਚੜ੍ਹ ਗਿਆ। ਪਰ ਤੁਸੀਂ ਇਹ ਦੇਖੋ ਵੀ ਜੇਕਰ ਇੱਕ ਬੰਦਾ ਇੱਥੇ ਆਇਆ, ਇਹਨਾਂ ਦਾ ਆਪਾਂ ਕਹਿ ਦਈਏ ਵੀ ਇਹ ਨਹੀਂ ਕਿ ਇਹਨਾਂ ਦੇ ਇੱਕ ਪੀਸੋ ਆ, ਇਹਨਾਂ ਦੀ ਜਿਹੜੀ ਕਰੰਸੀ ਇੱਥੋਂ ਦੀ ਪੀਸੋ ਆ, ਜਿਵੇਂ ਕਿ ਆਪਣੀ ਇੰਡੀਆ ਦੀ ਰੁਪਏ ਆ, ਜਿਵੇਂ ਕਿ ਇੰਗਲੈਂਡ ਦੀ ਪਾਉਂਡ ਆ, ਜਿਵੇਂ ਕਿ ਦੁਬਈ ਦੀ ਦਰਾਮ ਆ, ਉਸ ਤਰੀਕੇ ਦੇ ਨਾਲ ਇਹਨਾਂ ਦੀ ਪੀਸੋ ਆ। ਇਹਨਾਂ ਦਾ ਇੱਕ ਪੀਸੋ ਆ ਜਿਹੜਾ, ਇਹ ਨਹੀਂ ਕਿ ਭਾਰਤ ਦੇ ਵਿੱਚ ਕੋਈ 10ਾਂ ਦੇ ਵਿੱਚ ਚੱਲ ਗਿਆ ਜਾਂ 20ਾਂ ਦੇ ਵਿੱਚ ਚੱਲ ਗਿਆ, ਮਾਮੂਲੀ ਜਿਹਾ ਅੰਤਰ ਆ, ਬਹੁਤ ਮਾਮੂਲੀ ਅੰਤਰ ਆ। ਵੀ ਜੇਕਰ ਇਹਨਾਂ ਦਾ ਇੱਕ ਪੀਸੋ ਉੱਥੇ ਬਾਈ ਜੀ ਕਿੰਨਾ ਹੋਊ? 1 ਰੁਪਈਆ 5 ਪੈਸੇ ਜਾਂ 3 ਪੈਸੇ?
ਬਸ ਡੇਢ, ਡੇਢ ਕੁ ਲਾ ਲਓ।
ਤੁਸੀਂ ਡੇਢ ਮੰਨ ਲਓ, ਚਲੋ ਡੇਢ ਮੰਨ ਲਓ, ਸਵਾ ਮੰਨ ਲਓ, ਇੰਨਾ ਕੁ ਅੰਤਰ ਆ ਵੀ ਜੇ 1 ਲੱਖ ਤੇ 5000 ਪੀਸੋ ਹੋਵੇ ਤਾਂ ਇੰਡੀਆ ਦਾ, ਭਾਰਤ ਦਾ ਲਗਭਗ 1.5 ਲੱਖ ਰੁਪਈਆ ਬਣਦਾ। ਪਰ ਇਸ ਦੇ ਬਾਵਜੂਦ ਵੀ ਜੇਕਰ ਇਹ ਸਰਵਾਈਵ ਕਰ ਰਹੇ ਆ, ਜੇਕਰ ਇਹ ਤਰੱਕੀ ਕਰ ਰਹੇ ਆ, ਇੱਥੇ ਬਹੁ ਗਿਣਤੀ ਪੰਜਾਬੀ ਆ ਜਿਹੜੇ ਉਹ ਆਪਣੇ ਘਰਾਂ ਦੇ ਵਿੱਚ ਨਹੀਂ, ਕਿਰਾਏ ਦੇ ਵਿੱਚ ਆ। ਇੱਥੋਂ ਦੇ ਨਿਯਮਾਂ ਦੇ ਮੁਤਾਬਕ ਕੋਈ ਹੋਰ ਦੇਸ਼ ਦੇ ਵਿੱਚੋਂ ਆ ਕੇ ਇੱਥੇ ਆਪਣਾ ਘਰ ਖਰੀਦ ਹੀ ਨਹੀਂ ਸਕਦਾ, ਕਿਰਾਏ ਦੇ ਉੱਤੇ ਰਹਿੰਦੇ ਆ ਜਾਂ ਫਿਰ ਕੌਂਡੋ ਜਿਹੜੇ ਕਿ ਫਲੈਟ ਆ ਉਹਨਾਂ ਦੇ ਵਿੱਚ ਰਹਿੰਦੇ ਆ। ਮਤਲਬ ਕਹਿਣ ਦਾ ਇਹ ਜੀ ਕਿ ਇਹਨਾਂ ਨੇ ਆਪਦੀ ਜ਼ਿੰਦਗੀ ਨੂੰ ਉਸ ਤਰੀਕੇ ਨਾਲ ਬਣਾਇਆ, ਢਾਲਿਆ। ਸਾਨੂੰ ਇਹਨਾਂ ਲੋਕਾਂ ਦੇ ਉੱਤੇ ਮਾਣ ਆ। ਹਾਂ, ਜਿਹੜੀਆਂ ਛਿੱਟ-ਪੁੱਟ ਘਟਨਾਵਾਂ ਵਾਪਰਦੀਆਂ, ਅਸੀਂ ਚਾਹੁੰਦੇ ਜੀ ਉਹ ਵੀ ਨਾ ਵਾਪਰਨ, ਪਰ ਉਹਨਾਂ ਦੇ ਕਰਕੇ ਆਪਾਂ ਆਪਦੀ ਰਾਏ ਬਣਾ ਲਈਏ ਵੀ ਭਾਈ ਇੱਥੇ ਤਾਂ ਗੋਲੀਆਂ ਹੀ ਵੱਜੀ ਜਾਂਦੀਆਂ, ਇਹ ਤਾਂ ਬੰਦੇ ਹੀ ਮਰੀ ਜਾਂਦੇ ਆ, ਇਦਾਂ ਦੀ ਗੱਲ ਨਹੀਂ ਹੈਗੀ। ਇਹ ਮੈਂ ਆਪ ਆਪਦੇ ਅੱਖੀਂ ਦੇਖ ਕੇ ਤੇ ਕੰਨੀਂ ਸੁਣ ਕੇ ਤੇ ਇੱਕ, ਦੋ ਜਾਂ ਪੰਜ ਕੋਲੋਂ ਨਹੀਂ, ਪਿਛਲੇ 4 ਦਿਨਾਂ ਦੇ ਵਿੱਚ ਘੱਟੋ ਘੱਟ 150-200 ਪੰਜਾਬੀ ਦੇ ਕੋਲੋਂ, ਜਿਨ੍ਹਾਂ ਦੇ ਨਾਲ ਮੇਰਾ ਪਹਿਲਾਂ ਬਿਲਕੁਲ ਨਹੀਂ ਰਾਬਤਾ ਸੀ, ਕੋਈ 35 ਸਾਲ ਦਾ ਵੀ ਆ ਤੇ ਕੋਈ ਬਾਪੂ ਜੀ 85 ਸਾਲ ਦਾ ਵੀ ਆ। ਬਹੁਤੇ ਪੰਜਾਬੀ 90% ਤੋਂ ਵੱਧ 5-6 ਵਾਲਾ ਕੰਮ ਕਰਦੇ ਆ। 5-6 ਤੋਂ ਭਾਵ ਇਹ ਜੀ ਕਿ 5000 ਰੁਪਈਆ ਦੇਣਾ ਵਿਆਜੂ ਤੇ 6000 ਰੁਪਈਆ ਕਿਸ਼ਤਾਂ ਦੇ ਵਿੱਚ ਲੈਣਾ। ਇਹ ਇਹਨਾਂ ਦੇ ਕੰਮ ਦਾ ਇੱਕ ਹਿੱਸਾ। ਇਹਦੇ ਉੱਤੇ ਮੈਂ ਇੱਕ ਵਿਸ਼ੇਸ਼ ਵੀਡੀਓ ਬਣਾਉਂਗਾ ਕਿਸੇ ਦਿਨ ਉਚੇਚੇ ਤੌਰ ਦੇ ਉੱਤੇ, ਸਿਰਫ 5-6 ਕੀ ਹੈ, ਮਨੀਲਾ ਦੇ ਵਿੱਚ ਵਸਦੇ ਪੰਜਾਬੀਆਂ ਲਈ 5-6 ਦੀ ਕੀ ਅਹਿਮੀਅਤ ਆ, 5-6 ਕਿਉਂ ਕਹਿੰਦੇ ਆ, ਵਿਆਜ ਕਿਵੇਂ ਲੈਂਦੇ ਆ, ਪੈਸੇ ਕਿਵੇਂ ਮਰਦੇ ਆ, ਗੋਲੀ ਕਿਉਂ ਚੱਲਦੀ ਆ, ਉਹਦੇ ਪਿੱਛੇ ਕਿਹੜੇ-ਕਿਹੜੇ ਲੁਕਵੇਂ ਕਾਰਨ ਆ। ਸਾਡੇ ਪੰਜਾਬੀਆਂ ਦੇ ਵੀ ਕੁਝ ਕੁ ਧੜੇਬੰਦੀਆਂ ਦੀਆਂ ਗੱਲਾਂ ਹੋ ਸਕਦੀਆਂ, ਕੁਝ ਕੁ ਸਭ ਥਾਵਾਂ ਦੇ ਉੱਤੇ ਕੁਝ ਹੁੰਦਾ, ਪਿੰਡ ਦੇ ਵਿੱਚ ਵੀ ਹੁੰਦਾ, ਟੱਬਰ ਦੇ ਵਿੱਚ ਵੀ ਜੇ 6 ਜਣੇ ਹੋਣ ਤਾਂ ਤਿੰਨ ਧੜੇ ਉਹਦੇ ਵਿੱਚ ਹੁੰਦੇ ਆ। ਪਰ ਇਹਦੇ ਉੱਤੇ ਵਿਸ਼ੇਸ਼ ਤੌਰ ਦੇ ਵਿੱਚ ਵੀਡੀਓ ਬਣਾਉਂਗਾ। ਪਰ ਫਿਲਹਾਲ ਆ ਜਿਹੜਾ ਮੇਰਾ ਚਿੱਤ ਕੀਤਾ ਕਿ ਅਸੀਂ ਗੁਰੂ ਘਰ ਦੇ ਵਿੱਚੋਂ ਜਿਹੜਾ ਇੰਡੀਅਨ ਸਿੱਖ ਟੈਂਪਲ ਮਨੀਲਾ, ਬਹੁਤ ਸੋਹਣਾ, ਬੜਾ ਵਿਸ਼ਾਲ ਖੇਤਰਫਲ ਦੇ ਵਿੱਚ 1914 ਦੇ ਵਿੱਚ ਜਿਹੜਾ ਬਣਾਇਆ ਗਿਆ ਗੁਰੂ ਘਰ, ਜਿਹਦੀ ਬੜੀ ਸੁਲੱਖਣੀ ਸੋਚ ਵਾਲੀ ਕਮੇਟੀ ਆ, ਤੇ ਉਹਨਾਂ ਨੇ ਅੱਜ ਸਾਨੂੰ ਉੱਥੇ ਬੁਲਾਇਆ ਸੀ। ਅੱਜ ਸਾਨੂੰ ਸੰਗਤਾਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ। ਅਸੀਂ ਤਾਂ ਕੀ ਸਿਖਾ ਸਕਦੇ ਹਾਂ, ਉਹਨਾਂ ਦੇ ਕੋਲੋਂ ਬੜਾ ਕੁਝ ਸਿੱਖ ਕੇ ਆਏ ਹਾਂ। ਗੁਰੂ ਦੀ ਤਾਬਿਆ ਦੇ ਵਿੱਚ ਬੈਠ ਕੇ ਬੜਾ ਕੁਝ ਸਿੱਖ ਕੇ ਆਏ ਹਾਂ, ਸੁਣ ਕੇ ਆਏ ਹਾਂ, ਕੀਰਤਨ ਨੂੰ ਮਾਣ ਕੇ ਆਏ ਹਾਂ, ਜਾਣ ਕੇ ਆਏ ਹਾਂ ਤੇ ਪ੍ਰਸ਼ਾਦਾ ਪਾਣੀ ਛਕ ਕੇ ਆਏ ਹਾਂ। ਤੇ ਆਹ ਜਿਹੜੀਆਂ ਬੱਸਾਂ ਜਾਂਦੀਆਂ, ਇਹ ਨਾ ਸਾਡਾ ਕਹਿ ਲਈਏ ਜੇ ਭੂੰਡ ਕਹਿ ਲਈਏ, ਇਹਨਾਂ ਦੀ ਜਿੱਪ ਆ ਇਹ। ਇਹ ਬਿਲਕੁਲ ਸਾਡੀ ਇਹਨਾਂ ਦੀਆਂ ਮਿੰਨੀ ਬੱਸਾਂ ਲਾ ਲਈਏ, ਆਹ ਜਿਹੜੀ ਬਰਾਬਰ ਲੰਘ ਰਹੀ ਆ, ਇਦਾਂ ਦੀਆਂ ਇਹ ਸਵਾਰੀਆਂ ਢੋਣ ਵਾਲੀਆਂ। ਆਹ ਜਿਹੜੀ ਜਾ ਰਹੀ ਆ, ਤੇ ਮੇਰਾ ਖਿਆਲ ਆ ਵੀ ਇਹ ਕਲੋਜ਼ ਨਹੀਂ ਹੋਣੀ। ਖੈਰ ਚਲੋ, ਪਰ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਸਾਡਾ ਸੋਹਣਾ ਤਜਰਬਾ, ਸੋਹਣਾ ਪ੍ਰਭਾਵ ਆ। ਜਿਵੇਂ ਜਿਵੇਂ ਬੰਦਾ ਵੱਖ-ਵੱਖ ਥਾਵਾਂ ਤੇ ਜਾਂਦਾ, ਸੜਕਾਂ ਤੇ ਵਿਚਰਦਾ, ਦੁਨੀਆਦਾਰੀ 'ਚ ਵਿਚਰਦਾ, ਉਹਨੂੰ ਬੋਲੀਆਂ ਬਾਰੇ ਗਿਆਨ ਹੁੰਦਾ, ਉਹਨੂੰ ਲੋਕਾਂ ਦੇ ਰੰਗ ਬਾਰੇ ਗਿਆਨ ਹੁੰਦਾ, ਉਹਨਾਂ ਨੂੰ ਲੋਕਾਂ ਦੇ ਸੱਭਿਆਚਾਰ ਬਾਰੇ ਗਿਆਨ ਹੁੰਦਾ, ਉਹਨੂੰ ਲੋਕਾਂ ਦੇ ਰਹਿਣ ਸਹਿਣ, ਜੀਵਨ ਸ਼ੈਲੀ ਬਾਰੇ ਗਿਆਨ ਹੁੰਦਾ। ਇੱਥੇ ਆ ਕੇ ਵੀ ਅਸੀਂ, ਮੈਂ ਤੇ ਹਰਮਨ ਸਿੰਘ ਜੀ ਨੇ ਕਾਫੀ ਕੁਝ ਦੇਖਿਆ ਤੇ ਕਾਫੀ ਕੁਝ ਸਿੱਖਿਆ। ਪੰਜਾਬੀ ਪਿਆਰਿਆਂ ਨੂੰ ਚਾਅ ਚੜ੍ਹ ਜਾਂਦਾ। ਮੈਂ ਇਸ ਗੱਲੋਂ ਤਾਬਿਆਦਾਰ ਹਾਂ ਸਭ ਦਾ ਵੀ ਤੁਸੀਂ ਇੰਨੇ ਮਾਣ ਸਤਿਕਾਰ ਦੇ ਨਾਲ ਬੁਲਾਉਂਦੇ ਹੋ, ਸੰਭਾਲਦੇ ਹੋ, ਸਮਾਂ ਕੱਢਦੇ ਹੋ। ਸਮਾਂ ਤਾਂ ਹੁੰਦਾ ਹੀ ਨਹੀਂ ਕਿਸੇ ਕੋਲੇ। ਪਰ ਬਾਈ ਮੈਨੂੰ ਇੱਥੇ ਇਹ ਗੱਲ ਕਹਿੰਦੇ ਕਿ ਅਸੀਂ ਵੱਖ-ਵੱਖ ਦੇਸ਼ਾਂ ਨਾਲੋਂ ਸੌਖੇ ਆ। ਉਹਦਾ ਕਾਰਨ ਹੈ ਵੀ ਅਸੀਂ ਇਕੱਲੀ ਕਲੈਕਸ਼ਨ ਕਰਨੀ ਹੁੰਦੀ ਆ, ਵੀ ਅਸੀਂ 4, 5, 6 ਘੰਟੇ ਲਾਏ ਤੇ ਉਸ ਤੋਂ ਬਾਅਦ ਟੱਬਰ ਨੂੰ ਸਮਾਂ ਦਿੱਤਾ ਜਾਂਦਾ। ਜਦ ਕਿ ਵੱਖ-ਵੱਖ ਹੋਰ ਥਾਵਾਂ ਦੇ ਉੱਤੇ ਆਪਾਂ ਜਾਣਦੇ ਕਿ ਮੀਆਂ ਬੀਵੀ ਦੀ ਸ਼ਿਫਟ ਵੱਖੋ ਵੱਖਰੀ ਆ ਜਾਂ ਉਹਨਾਂ ਨੂੰ ਵੱਧ ਕੰਮ ਦੇ ਘੰਟੇ ਲਾਉਣੇ ਪੈਂਦੇ ਆ। ਪਰ ਇਹ ਕਹਿੰਦੇ ਜੀ ਕਿ ਅਸੀਂ ਇੱਥੇ ਰਹਿੰਦੇ ਆ, ਸਾਨੂੰ ਤਾਂ ਇਸ ਕੰਟਰੀ ਨੇ ਵੀ ਬਹੁਤ ਕੁਝ ਦਿੱਤਾ। ਬਹੁਤ ਵਧੀਆ ਗੱਲ ਹੈ ਜੀ, ਸ਼ੁਕਰਾਨਾ ਕਰਨਾ ਚਾਹੀਦਾ। ਸਾਡੇ ਪੰਜਾਬੀ ਭੈਣਾਂ ਵੀਰ ਪੰਜਾਬ ਦੇ ਵਿੱਚ ਵੀ ਚੜ੍ਹਦੀ ਕਲਾ 'ਚ ਰਹਿਣ, ਦੁਨੀਆ ਦੇ ਹਰ ਹਿੱਸੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਰਹਿਣ। ਰਾਤ ਦੇ 9 ਵੱਜ ਕੇ ਤੇ 45 ਮਿੰਟ ਆ ਜਿਹੜੇ, 46 ਮਿੰਟ, ਉਹ ਫਿਲਪਾਈਨ ਦੇ ਸਮੇਂ ਮੁਤਾਬਕ ਹੋ ਚੁੱਕੇ ਆ ਤੇ 2.5 ਘੰਟੇ ਪਿੱਛੇ ਕਰ ਲਓ ਸਮਾਂ ਤੇ ਭਾਰਤੀ ਸਮਾਂ ਬਣ ਜਾਣਾ। ਵਾਤਾਵਰਨ ਸੋਹਣਾ ਹੈਗਾ। ਜਦੋਂ ਅਸੀਂ ਆਏ ਆ, ਬਹੁਤ ਤਿੱਖੀ ਗਰਮੀ ਸੀ, ਜਿਵੇਂ ਅਪ੍ਰੈਲ ਦੇ ਪਹਿਲੇ ਜਾਂ ਦੂਜੇ ਹਫ਼ਤੇ ਦੇ ਵਿੱਚ ਤਿੱਖੀ ਗਰਮੀ ਹੁੰਦੀ ਆ, ਉਵੇਂ ਸੀ, ਪਰ ਅਚਾਨਕ ਹੀ ਮੀਂਹ ਆ ਗਿਆ ਤੇ ਉਸ ਤੋਂ ਬਾਅਦ ਮੌਸਮ ਠੀਕ ਜਿਹਾ ਹੋ ਗਿਆ। ਇੱਕ ਦਿਨ ਪਹਿਲਾਂ ਅਸੀਂ ਜਦੋਂ ਆਏ ਆ, ਉਦੋਂ ਅਸੀਂ 18 ਨੰਬਰ ਦੇ ਉੱਤੇ ਰਾਤ ਨੂੰ ਏਸੀ ਲਾ ਕੇ ਸੁੱਤੇ ਆ, ਪਰ ਲੰਘੇ ਕੱਲ੍ਹ ਉਹਨੂੰ ਓਨਾ ਲਾਉਣ ਦੀ ਲੋੜ ਨਹੀਂ, ਨਾਲ ਪੱਖਾ ਲਾਉਣ ਦੀ ਲੋੜ ਨਹੀਂ ਸੀ। ਯਾਨੀ ਕਿ ਮੌਸਮ ਝੱਕਾ ਨਹੀਂ ਦਿੰਦਾ। ਕਦੇ ਗਰਮੀ ਬਹੁਤ ਤਿੱਖੀ ਆ, ਕਦੇ ਘੱਟ ਆ, ਕਈਆਂ ਮਹੀਨਿਆਂ ਦੇ ਵਿੱਚ ਮੀਂਹ ਬਹੁਤ ਪੈਂਦੇ ਆ। ਸੋ ਬਹੁਤ ਬਹੁਤ ਮਿਹਰਬਾਨੀ ਜੀ। ਮੇਰਾ ਚਿੱਤ ਕੀਤਾ ਕਿ ਜਿੰਨੀ ਕੁ ਜਾਣਕਾਰੀ ਮੇਰੇ ਕੋਲੇ ਆ ਤੇ ਭੈਣਾਂ ਵੀਰਾਂ ਦੇ ਨਾਲ ਜ਼ਰੂਰ ਸਾਂਝੀ ਕਰੀਏ। ਤੇ ਬਾਕੀ ਭਾਈ ਸੁਰੱਖਿਆ ਦੇ ਲਿਹਾਜ਼ ਨਾਲ ਠੀਕ ਆ, ਮੈਂ ਮਾੜਾ ਨਹੀਂ ਕਹਿੰਦਾਗਾ, ਆਪਣੇ ਵਾਲੇ ਪਾਸੇ ਤਾਂ ਠੀਕ ਠੀਕ ਆ, ਪਰ ਮੈਂ ਇੱਥੇ ਇੱਕ ਵਾਰੀ ਠੀਕ ਕਹਿਣਾ, ਕਿਉਂਕਿ ਦੇਖੋ ਜੇ ਆਪਾਂ ਗੱਲ ਕਹੀਏ ਵੀ ਭਾਈ ਇੱਥੇ ਤਾਂ ਬੰਦੇ ਨੂੰ ਐਂ ਕਰ ਦਿੰਦੇ ਆ, ਇਹ ਕਲੈਕਸ਼ਨ ਕਰਕੇ ਲਿਆਉਂਦੇ ਮੋਟਰਸਾਈਕਲ ਦੇ ਉੱਤੇ ਤੇ ਕੋਲੇ ਉਹਨਾਂ ਦੇ ਝੋਲੇ ਦੇ ਵਿੱਚ 2, 3, 4 ਲੱਖ ਰੁਪਇਆ ਮੰਨ ਲਓ ਹੋਵੇ, ਤਾਂ ਇਹਨਾਂ ਨੂੰ ਹਰ ਰੋਜ਼ ਨਹੀਂ ਬੰਦੇ ਪੈਂਦੇ। ਤੇ ਜੇਕਰ ਆਪਾਂ ਲਿਫਾਫੇ ਦੇ ਵਿੱਚ ਪਾ ਕੇ ਜਾਂ ਝੋਲੇ ਦੇ ਵਿੱਚ ਪਾ ਕੇ 50,000 ਰੁਪਇਆ ਸੜਕ ਤੇ ਤੁਰ ਗਏ ਤੇ ਮੋਟਰਸਾਈਕਲ ਦੇ ਹੈਂਡਲ ਦੇ ਨਾਲ ਝੋਲਾ ਟੰਗਿਆ ਹੋਵੇ, ਤੁਸੀਂ ਆਪੇ ਸੋਚੋ ਵੀ ਕਿੰਨੇ ਕਿਲੋਮੀਟਰ ਅਸੀਂ ਅੱਗੇ ਜਾਵਾਂਗੇ, ਕਿੱਥੇ ਜੇ ਲੁੱਟੇ ਜਾਵਾਂਗੇ ਤੇ ਕਿੱਥੇ ਸਾਡਾ ਮੋਟਰਸਾਈਕਲ ਡੇਗ ਲੈਣਗੇ। ਉਹਦੇ ਲਿਹਾਜ਼ ਨਾਲ ਇੱਥੇ ਕਾਫੀ ਸੁਰੱਖਿਅਤ ਪ੍ਰਬੰਧ ਹੈਗੇ ਆ। ਸੋ ਬਾਕੀ ਜ਼ਿੰਦਾਬਾਦ ਰਹੋ, ਪੰਜਾਬੀ ਜ਼ਿੰਦਾਬਾਦ, ਪੰਜਾਬੀਅਤ ਜ਼ਿੰਦਾਬਾਦ, ਸਭ ਚੜ੍ਹਦੀ ਕਲਾ ਦੇ ਵਿੱਚ ਰਹਿਣ ਜੀ।